ਵਰਕਰਾਂ ਦਾ ਕਹਿਣਾ ਵੀ ਨਵੀਂ ਰੂਹ 40 ਦਿਨ ਹੋ ਗਏ ਪ੍ਰਵੇਸ਼ ਹੋਈ ਹੈ, ਪਰ ਇਹਨੂੰ ਕਿਵੇਂ ਮਜ਼ਬੂਤ ਕਰੋਗੇ?
ਤਾਂ ਬਣੇ ਨੂੰ 40 ਦਿਨ ਹੋ ਗਏ।
ਪੈਰਾਂ ਤੇ ਖੜੀ ਖਿੱਲਰ ਚੁੱਕੀ ਕਾਂਗਰਸ।
ਸੋ ਬਿਲਕੁਲ ਕਾਂਗਰਸ ਖਿਲਰੀ ਨਹੀਂ ਹੈ, ਕਾਂਗਰਸ ਇਕਮੁੱਠ ਹੈ।
ਜੀ। ਹਾਂਜੀ।
ਔਰ ਅੱਜ ਮੈਨੂੰ ਬੱਸੀ ਆ ਕੇ ਕਿਸ ਤਰ੍ਹਾਂ ਲੋਕਾਂ ਨੇ ਸਵਾਗਤ ਕੀਤਾ, ਪਿਆਰ ਦਿੱਤਾ। ਹਾਂ, ਕੁਝ ਗਲਤੀਆਂ ਸਾਡੇ ਤੋਂ ਹੋਈਆਂ, ਉਹ ਤਮਾਮ ਲੋਕਾਂ ਨਾਲ ਸਲਾਹ ਮਸ਼ਵਰਾ ਕਰਕੇ, ਸਾਡੇ ਸੀਨੀਅਰ ਤੋਂ ਸੁਝਾਅ ਲੈ ਕੇ ਅਸੀਂ ਸਾਰੇ ਦੁਬਾਰਾ ਫੇਰ ਇਕਮੁੱਠ ਹੋ ਕੇ congress party ਨੂੰ ਦੁਬਾਰੇ ਖੜਾ ਕਰਾਂਗੇ। ਔਰ ਮੈਨੂੰ ਯਾਦ ਹੈ 1997 ਚ 14 ਸੀਟਾਂ ਆਈਆਂ ਸੀ, ਉਸ ਤੋਂ ਬਾਅਦ ਦੋ ਵਾਰੀ ਸਾਡਾ ਰਾਜ ਆਇਆ, ਹੁਣ ਤਾਂ ਅਸੀਂ 18 ਸੀਟਾਂ ਸਾਡੇ ਕੋਲੇ ਆਈਆਂ। ਸੋ ਕਿਸੇ ਗੱਲ ਦੀ ਤੁਸੀਂ ਚਿੰਤਾ ਨਾ ਕਰੋ, ਲੋਕ ਬਦਲਾਵ ਦੇ ਰੂਪ 'ਚ ਨਵੀਂ ਪਾਰਟੀ ਨੂੰ ਵੋਟਾਂ ਪਾਈਆਂ। ਮੇਰਾ ਖਿਆਲ ਲੋਕ 55 ਦਿਨਾਂ 'ਚ ਹੀ congress party ਨੂੰ ਯਾਦ ਕਰ ਰਹੇ।
ਜਤਿੰਦਰ ਬੱਗੇ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਪੁਲਿਸ ਦਾ ਅਕਸ ਕਿਸ ਤਰ੍ਹਾਂ ਦਾ ਜੀ? ਪੰਜਾਬ ਪੁਲਿਸ ਦੀ ਅਕਸ ਨੂੰ ਕਿਵੇਂ ਦੇਖਦੇ ਹੋ?
ਮੈਂ ਸਮਝਦਾ ਜੀ ਪੰਜਾਬ ਪੁਲਿਸ ਨੂੰ ਦਿੱਲੀ ਦੀ ਸਰਕਾਰ, ਜੋ ਸੁਪਨਾ ਸੀਗਾ ਕੇਜਰੀਵਾਲ ਸਾਹਿਬ ਦਾ ਕਿ ਇੱਕ ਪੁਲਿਸ ਮੇਰੇ ਅੰਡਰ ਹੋਣੀ ਚਾਹੀਦੀ ਹੈ, ਉਹ ਕਠਪੁਤਲੀ ਦੀ ਤਰ੍ਹਾਂ ਨਚਾ ਰਹੇ ਨੇ।
ਜੀ ਜੀ।
ਔਰ ਮੈਨੂੰ ਲੱਗਦਾ ਕਿ ਮਾਰਸ਼ਲ ਸਾਡੀ ਪੁਲਿਸ ਸੀਗੀ ਔਰ ਬੇਵਸ ਹੋ ਕੇ ਜਿਸ ਤਰ੍ਹਾਂ ਪੰਜਾਬ ਪੁਲਿਸ ਨੂੰ ਆਪਦੇ ਨਿੱਜੀ ਹਿੱਤਾਂ ਵਾਸਤੇ ਇਸਤੇਮਾਲ ਕੀਤਾ ਜਾ ਰਿਹਾ ਹੈ, ਮੈਂ ਸਮਝਦਾ ਕਿ ਇਹ ਬੇਹੱਦ ਮਾੜੀ ਗੱਲ ਹੈ।
ਹਾਂਜੀ। ਜੀ।
ਔਰ ਇਸ ਤਰ੍ਹਾਂ ਪੰਜਾਬ ਪੁਲਿਸ ਤੇ ਮੁਕੱਦਮਾ ਦਰਜ ਹੋਣਾ, ਸਾਰੇ ਦੇਸ਼ ਦੇ ਵਿੱਚ ਇਸ ਗੱਲ ਦੀ ਖਿੱਲੀ ਉੱਡਣੀ, ਇਹ ਮੈਨੂੰ ਲੱਗਦਾ ਬਦਲਾਖੋਰੀ ਦੀ ਭਾਵਨਾ ਨਾਲ ਸਭ ਕੁਝ ਕੇਵਲ ਤੇ ਕੇਵਲ ਕੇਜਰੀਵਾਲ ਜੀ ਦੀ ਸੰਤੁਸ਼ਟੀ ਦੇ ਵਾਸਤੇ ਹੋ ਰਿਹਾ।
ਅੱਛਾ।